ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 15 ਨਵੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੌਸਮ ਵਿੱਚ ਕੁਝ ਵੀ ਖਾਸ ਬਦਲਾਵ ਨਹੀਂ ਹੋਇਆ। ਅੱਜ ਸਵੇਰ ਵੇਲੇ ਪਿਛਲੇ ਦਿਨਾਂ ਦੇ ਮੁਕਾਬਲੇ ਸੰਘਣੀ ਧੁੰਦ ਬਣੀ ਹੋਈ ਹੈ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ, ਤੇ ਧੁੰਦ ਤੇ ਧੂਏ ਦਾ ਸਮੋਗ ਲਗਾਤਾਰ ਉਸੇ ਤਰ੍ਹਾਂ ਹੀ ਜਾਰੀ ਹੈ। ਸੂਰਜ ਦੇ ਦਰਸ਼ਨ ਅੱਜ ਵੀ ਨਾ ਮਾਤਰ ਜਿਹੇ ਪੰਜਾਬ ਦੇ ਵਿੱਚ ਹੁੰਦੇ ਹੋਏ ਦਿਖਾਈ ਦੇਣਗੇ। ਠੰਡ ਵਿੱਚ ਲਗਾਤਾਰ ਹੌਲੀ ਹੌਲੀ ਵਾਧਾ ਹੋ ਰਿਹਾ ਹੈ, ਪਰ ਅੱਜ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਪੰਜਾਬ ਦੇ ਉੱਪਰੋਂ ਦੀ ਗੁਜ਼ਰੇਗਾ, ਜਿਹਦੇ ਵਿੱਚ ਹੋ ਸਕਦਾ ਹੈ ਕਿ ਸ਼ਾਮ ਵੇਲੇ ਜਾਂ ਰਾਤ ਵੇਲੇ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਜਿਹੇ ਛਰਾਟੇ ਲੱਗ ਸਕਦੇ ਹਨ, ਖਾਸ ਕਰਕੇ ਮਾਝੇ ਤੇ ਦੁਆਬੇ ਦੇ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ। ਬਾਕੀ ਇਲਾਕਿਆਂ ਦੇ ਵਿੱਚ ਮੌਸਮ ਉਸੇ ਤਰ੍ਹਾਂ ਹੀ ਰਹੇਗਾ। ਲੰਘਦੀ ਹੋਈ ਬੱਦਲਵਾਈ ਵੀ ਦਿਖਾਈ ਨਹੀਂ ਦੇਵੇਗੀ, ਕਿਉਂਕਿ ਧੁੰਦ ਅਤੇ ਧੂਏ ਦਾ ਜਿਹੜਾ ਸੁਮੇਲ ਬਣਿਆ ਹੋਇਆ ਹੈ ਉਹ ਇਸੇ ਤਰ੍ਹਾਂ ਹੀ ਜਾਰੀ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਜੇਕਰ ਮੀਂਹ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਹੋ ਸਕਦਾ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ ਦੇ ਇਲਾਕੇ, ਇਹਨਾਂ ਵਿੱਚ ਹਲਕੇ ਤੋਂ ਦਰਮਿਆਨੇ ਜਿਹੇ ਛਰਾਟੇ ਜਿਹੇ ਕਿਤੇ ਕਿਤੇ ਲੱਗ ਸਕਦੇ ਹਨ, ਉਹ ਵੀ ਸਾਰੇ ਇਲਾਕਿਆਂ ਦੇ ਵਿੱਚ ਨਹੀਂ, ਕਿਤੇ ਕਿਤੇ। ਉਸ ਤੋਂ ਇਲਾਵਾ ਕਪੂਰਥਲਾ, ਜਲੰਧਰ ਦੇ ਇਲਾਕਿਆਂ ਦੇ ਵਿੱਚ ਵੀ ਜੇਕਰ ਕਿਤੇ ਮਾੜੀ ਮੋਟੀ ਬੱਦਲਵਾਈ ਦੇ ਨਾਲ ਛਿੱਟ ਛਰਾਟਾ ਹੋ ਸਕਦਾ ਹੈ। ਪਹਾੜਾਂ ਦੇ ਵਿੱਚ ਵਧੀਆ ਮੀਂਹ ਪਵੇਗਾ ਤੇ ਉੱਪਰਲੇ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਵੀ ਦੇਖਿਆ।